ਦਰਖਤ ਦੇ ਬਾਰੇ ਲਿਖਿਆ, ਪ੍ਰਭੂ ਨੇ ਕਿਹਾ ਵੀ ਗਾਹਾਂ ਤੋਂ ਤੈਨੂੰ ਕੋਈ ਫਲ ਨਾ ਲੱਗੇ। ਦੁਬਾਰਾ ਪੜ੍ਹਾਂਗੇ ਇਸ 20 ਆਇਤ ਨੂੰ। ਹਾਂ, 20 ਤੋਂ।
ਅਤੇ ਚੇਲੇ ਇਹ ਵੇਖ ਕੇ ਹੈਰਾਨ ਹੋਏ ਅਤੇ ਬੋਲੇ ਕਿ ਅੰਜੀਰ ਦਾ ਰੁੱਖ ਇੰਨੀ ਜਲਦੀ ਕਿਵੇਂ ਸੁੱਕ ਗਿਆ?
ਹਾਂ, ਦੇਖੋ ਉਹ ਨਾ ਬੜੇ ਹੈਰਾਨ ਹੋ ਗਏ। ਕੌਣ ਹੈਰਾਨ ਹੋਇਆ? ਪਰ ਪ੍ਰਭੂ ਯਿਸੂ ਦੇ ਚੇਲੇ, ਜਿਹੜੇ ਹਮੇਸ਼ਾ ਪ੍ਰਭੂ ਦੇ ਨਾਲ ਨਾਲ ਰਹਿੰਦੇ ਸੀਗੇ। ਤੇ ਪ੍ਰਭੂ ਨੇ ਕੀ ਕਿਹਾ ਸੀ? ਅਗਾਂਹ ਤੋਂ ਤੈਨੂੰ ਫਲ ਨਾ ਲੱਗੇ। ਉਸੇ ਵੇਲੇ ਸੁੱਕ ਗਿਆ। ਪ੍ਰਭੂ ਦੇ ਸ਼ਬਦਾਂ ਦੇ ਵਿੱਚ ਇੰਨੀ ਸ਼ਕਤੀ ਆ, ਪ੍ਰਭੂ ਦੇ ਸ਼ਬਦਾਂ ਵਿੱਚ ਇੰਨੀ ਸਮਰੱਥ ਆ। ਟਾਈਮ ਲੱਗਾ ਕੁਛ? ਪ੍ਰਭੂ ਨੇ ਕਿਹਾ ਲਾਜ਼ਰ ਕਬਰ ਵਿੱਚੋਂ ਬਾਹਰ ਆ ਜਾ, ਤੇ ਲਾਜ਼ਰ ਕਬਰ ਚੋਂ ਬਾਹਰ ਆ ਗਿਆ। ਕੋਈ ਟਾਈਮ ਲੱਗਾ? ਪ੍ਰਭੂ ਦੇ ਸ਼ਬਦਾਂ ਵਿੱਚ ਇੰਨੀ ਸ਼ਕਤੀ ਆ। ਸਾਨੂੰ ਸ਼ਬਦਾਂ ਦੇ ਉੱਤੇ ਵਿਸ਼ਵਾਸ ਕਰਨ ਦੀ ਲੋੜ ਆ, ਸਾਨੂੰ ਫਾਰਮੂਲਿਆਂ ਉੱਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ। ਸਾਨੂੰ ਕਿਹਦੇ ਉੱਤੇ ਵਿਸ਼ਵਾਸ ਕਰਨ ਦੀ ਲੋੜ ਆ? ਸ਼ਬਦਾਂ ਦੇ ਉੱਤੇ। ਪ੍ਰਭੂ ਦੇ ਸ਼ਬਦਾਂ ਦੇ ਵਿੱਚ ਸ਼ਕਤੀ ਹੈ, ਸਾਡੇ ਸ਼ਬਦਾਂ ਦੇ ਵਿੱਚ ਸ਼ਕਤੀ ਹੈ, ਉਹਦੇ ਭਗਤਾਂ, ਉਹਦੇ ਸੰਤਾਂ ਦੇ ਸ਼ਬਦਾਂ ਦੇ ਵਿੱਚ ਸ਼ਕਤੀ ਹੈ। ਦੁਆ ਲੋਕੀ ਕਰਾਉਂਦੇ ਆ ਸੇਵਕਾਂ ਦੇ ਕੋਲੋਂ, ਲੋਕੀ ਚੰਗੇ ਹੋ ਜਾਂਦੇ ਆ। ਇਹਦਾ ਮਤਲਬ ਸ਼ਕਤੀ ਨੇ ਕੰਮ ਕੀਤਾ। ਕਿਹੜੀ ਸ਼ਕਤੀ ਨੇ ਕੰਮ ਕੀਤਾ? ਸ਼ਬਦਾਂ ਦੀ ਸ਼ਕਤੀ ਨੇ। ਇਹ ਸ਼ਕਤੀ ਕਿੱਥੋਂ ਮਿਲੀ ਹੈ? ਇਹ ਸ਼ਕਤੀ ਪਰਮੇਸ਼ਰ ਦੇ ਕੋਲ ਮਿਲੀ ਹੈ। ਸੋ ਜਿਹੜੀ ਸ਼ਕਤੀ ਪਰਮੇਸ਼ਰ ਨੇ ਸਾਨੂੰ ਦਿੱਤੀ ਹੈ, ਉਸ ਸ਼ਕਤੀ ਦਾ ਅਸੀਂ ਇਸਤੇਮਾਲ ਅੱਛੇ ਤਰੀਕੇ ਦੇ ਨਾਲ ਅਸੀਂ ਕਰਨਾ ਹੈ। ਤੇ ਚੇਲੇ ਬੜੇ ਹੈਰਾਨ ਹੋਏ, ਕਹਿੰਦੇ ਹੈ ਵੀ ਆਹ ਕੀ ਹੋਇਆ? ਹਾਲੇ ਪ੍ਰਭੂ ਨੇ ਕਿਹਾ ਹੀ ਆ, ਹਾਲੇ ਪ੍ਰਭੂ ਨੇ ਕਿਹਾ ਹੀ, ਕਿਤੇ ਗਿਆ ਨੀਗਾ ਪ੍ਰਭੂ। ਫਿਰ ਦੁਬਾਰਾ ਪੜਾਂਗੇ ਉਸ ਆਇਤ ਨੂੰ, 20 ਆਇਤ ਨੂੰ।
ਅਤੇ ਚੇਲੇ ਇਹ ਵੇਖ ਕੇ ਹੈਰਾਨ ਹੋਏ ਅਤੇ ਬੋਲੇ ਕਿ ਅੰਜੀਰ ਦਾ ਰੁੱਖ ਇੰਨੀ ਜਲਦੀ ਕਿਵੇਂ ਸੁੱਕ ਗਿਆ?
ਹਾਂ, ਇੰਨੀ ਛੇਤੀ ਕਹਿੰਦੇ ਸੁੱਕ ਗਿਆ। ਹਾਲੇ ਤਾਂ ਪ੍ਰਭੂ ਨੇ ਬੋਲਿਆ ਹੀ ਇਹ ਸ਼ਬਦ, ਤੇ ਅੰਜੀਰ ਦਾ ਬ੍ਰਿਛ ਜਿਹੜਾ ਉਹ ਸੁੱਕ ਵੀ ਗਿਆ। ਹਾਲਾਂਕਿ ਕਹਿੰਦੇ ਵੀ ਜੇਕਰ 12 ਮਹੀਨੇ ਉਹਨੂੰ ਫਲ ਲੱਗਦਾ ਹੈ ਨਾ, ਇਹਦਾ ਮਤਲਬ ਉਹ ਪੂਰਾ 10 ਮਹੀਨੇ ਫਲ ਲੱਗਦਾ ਹੈ ਨਾ, ਤੇ ਇਹਦਾ ਮਤਲਬ ਵੀ ਹਰਾ ਭਰਿਆ ਰਹਿੰਦਾ, ਸਦਾ ਬਹਾਰ ਹੀ ਹੈ ਉਹ, ਸਦਾ ਬਹਾਰ ਹੀ ਹੈ ਰੁੱਖ। ਜਿੱਦਾਂ ਪਤਾ ਲੱਗਦਾ ਵੀ 2 ਮਹੀਨੇ ਸਿਰਫ ਉਹਦੇ ਪੱਤੇ ਵੀ ਝੜ ਜਾਂਦੇ ਆ, ਅਗਰ ਝੜ ਵੀ ਜਾਂਦੇ ਆ, ਪਰ ਫਿਰ ਉਹਨੂੰ ਫਲ ਲੱਗਾ ਲੱਗਾ ਹੁੰਦਾ ਆ, ਤੇ ਸਦਾ ਬਹਾਰ ਹੀ ਉਹ ਤੋਂ ਜਾਣੀ ਕਿ ਲੋਕੀ ਫਾਇਦਾ ਉਠਾਉਂਦੇ ਆ। ਤੇ ਪ੍ਰਭੂ ਨੇ ਕਿਹਾ ਵੀ ਇਹ ਤੂੰ ਗਾਹਾਂ ਤੋਂ ਤੈਨੂੰ ਫਲ ਨਾ ਲੱਗੇ। ਚੇਲੇ ਬੜੇ ਹੈਰਾਨ ਹੋਏ, ਉਸੇ ਵੇਲੇ ਦੇ ਦਰਖਤ ਸੀਗਾ ਉਹ ਸੁੱਕ ਗਿਆ। ਪੜਾਂਗੇ ਅਗਲੀ ਆਇਤ।
ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜੇ ਤੁਹਾਨੂੰ ਵਿਸ਼ਵਾਸ ਹੋਵੇ ਅਤੇ ਤੁਸੀਂ ਭਰਮ ਨਾ ਕਰੋ, ਤਾਂ ਤੁਸੀਂ ਕੇਵਲ ਇਹੋ ਇਹੋ ਨਹੀਂ ਕਰੋਗੇ ਜੋ ਅੰਜੀਰ ਦੇ ਦਰਖਤ ਨਾਲ ਹੋਇਆ, ਸਗੋਂ ਜੇ ਤੁਸੀਂ ਇਸ ਪਹਾੜ ਨੂੰ ਆਖੋ ਜੋ ਉੱਠ ਉੱਠ ਤੇ ਸਮੁੰਦਰ ਵਿੱਚ ਜਾ ਕੇ ਡਿੱਗ ਜਾ, ਤਾਂ ਅਜਿਹਾ ਹੋ ਜਾਵੇ।
ਅਜਿਹਾ ਹੋ ਜਾਵੇਗਾ। ਪ੍ਰਭੂ ਨੇ ਕਿਹਾ ਵੀ ਸਿਰਫ ਤੁਹਾਡੇ ਸ਼ਬਦਾਂ ਦੀ ਸ਼ਕਤੀ ਆ। ਇਹ ਕਿਹਨੂੰ ਕਹਿ ਰਿਹਾ ਪ੍ਰਭੂ ਯਿਸੂ ਮਸੀਹ? ਚੇਲਿਆਂ ਨੂੰ। ਕੀ ਕਹਿ ਰਿਹਾ? ਵੀ ਸਿਰਫ ਇੰਨਾ ਹੀ ਨਹੀਂ ਕਿ ਅੰਜੀਰ ਦਾ ਬ੍ਰਿਛ ਨੂੰ ਮੈਂ ਕਿਹਾ ਸੁੱਕ ਗਿਆ ਤਾਂ ਸੁੱਕ ਗਿਆ, ਸਿਰਫ ਇੰਨਾ ਹੀ ਨਹੀਂ, ਅਗਰ ਤੁਸੀਂ ਪਹਾੜ ਨੂੰ ਵੀ ਕਹੋਗੇ, ਪਹਾੜੀ ਲਿਖਿਆ ਨਾ, ਪਹਾੜ ਨੂੰ ਵੀ ਕਹੋਗੇ ਸਮੁੰਦਰ ਵਿੱਚ ਚਲਾ ਗਿਆ ਤੇ ਉਹ ਚਲੇ ਜਾਵੇਗਾ।
ਜੀ, ਚਲੇ ਜਾ।
ਇੰਨੀ ਸਮਰੱਥ ਆ ਸ਼ਬਦਾਂ ਦੇ ਵਿੱਚ।
ਇੰਨੀ ਸਮਰੱਥ ਹੈ ਸਾਡੇ ਸ਼ਬਦਾਂ ਦੇ ਵਿੱਚ, ਇੰਨੀ ਸਮਰੱਥ ਹੈ ਪਰਮੇਸ਼ਰ ਦੇ ਸ਼ਬਦਾਂ ਦੇ ਵਿੱਚ, ਔਰ ਇੰਨੀ ਸਮਰੱਥ ਹੈ ਪ੍ਰਭੂ ਯਿਸੂ ਮਸੀਹ ਦੇ ਸ਼ਬਦਾਂ ਦੇ ਵਿੱਚ, ਇੰਨੀ ਸਮਰੱਥ ਹੈ ਨਬੀਆਂ ਦੇ ਸ਼ਬਦਾਂ ਦੇ ਵਿੱਚ, ਇੰਨੀ ਸਮਰੱਥ ਹੈ ਉਹਦੇ ਚਾਹਣ ਵਾਲਿਆਂ ਦੇ ਸ਼ਬਦਾਂ ਦੇ ਵਿੱਚ। ਸ਼ਬਦ ਸ਼ਕਤੀ ਜਿਹੜਾ ਮੈਸੇਜ ਆ, ਉਹਦੇ ਦੱਸਣ ਦਾ ਮਤਲਬ ਇਹੋ ਹੀ ਆ ਕਿ ਸਾਡੇ ਸ਼ਬਦਾਂ ਨੂੰ ਪਰਮੇਸ਼ਰ ਨੇ ਮਸਹ ਕੀਤਾ ਹੋਇਆ, ਸਾਡੀ ਜ਼ਬਾਨ ਨੂੰ ਪਰਮੇਸ਼ਰ ਨੇ ਮਸਹ ਕੀਤਾ ਹੋਇਆ, ਔਰ ਸਾਡੇ ਜਿਹੜਾ ਜੋ ਅਸੀਂ ਬੋਲਦੇ ਹਾਂ, ਜੋ ਵਚਨ ਕਰਦੇ ਹਾਂ, ਉਹਨਾਂ ਨੂੰ ਪਰਮੇਸ਼ਰ ਨੇ ਕੀ ਕੀਤਾ ਹੋਇਆ? ਮਸਹ ਕੀਤਾ ਹੋਇਆ ਆ। ਸੋ ਪ੍ਰਭੂ ਨੇ ਕਿਹਾ ਵੀ ਤੁਸੀਂ ਇਹ ਨਾ ਸੋਚੋ ਕਿ ਹਜੀਰ ਦਾ ਬ੍ਰਿਛ ਸੁੱਕ ਗਿਆ। ਅਗਰ ਤੁਹਾਡੇ ਵਿੱਚ ਵਿਸ਼ਵਾਸ ਆ ਤਾਂ, ਕੀ ਕਿਹਾ ਪ੍ਰਭੂ ਨੇ? ਤੁਹਾਡੇ ਵਿੱਚ ਅਗਰ ਵਿਸ਼ਵਾਸ ਆ ਤਾਂ। ਦੁਬਾਰਾ ਪੜ੍ਹੀਏ ਕੀ ਆਇਤ ਨੂੰ, ਇਸੇ ਆਇਤ ਨੂੰ ਜਿਹੜੇ
ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜੇ ਤੁਹਾਨੂੰ ਵਿਸ਼ਵਾਸ ਹੋਵੇ ਅਤੇ ਤੁਸੀਂ ਭਰਮ ਨਾ ਕਰੋ, ਤਾਂ ਤੁਸੀਂ ਕੇਵਲ ਇਹੋ ਨਹੀਂ ਕਰੋਗੇ,
ਹਾਂ, ਸਿਰਫ ਤੁਸੀਂ ਭਰਮ ਨਹੀਂ ਕਰਨਾ। ਅਗਰ ਤੁਹਾਡੇ ਵਿੱਚ ਵਿਸ਼ਵਾਸ ਆ ਤਾਂ ਭਰਮ ਨਹੀਂ ਕਰਨਾ।
ਨਹੀਂ ਕਰਨਾ।
ਭਰਮ ਦਾ ਮਤਲਬ ਕੀ ਨਾ ਭਲਾ? ਸ਼ੱਕ। ਭਰਮ ਦਾ ਮਤਲਬ ਕੀ ਹੈ ਵੀਰੇ? ਭਰਮ ਦਾ ਮਤਲਬ ਕੀ ਹੈ? ਡਾਊਟ, ਹੈ ਨਾ, ਵੀ ਸ਼ੱਕ ਨਹੀਂ ਹੋਣੀ ਚਾਹੀਦੀ। ਜਲੰਧਰ ਦੇ ਪਾਸਟਰ ਸੀਗੇ, ਹੁਣ ਪ੍ਰਭੂ ਜੀ ਸੌਂ ਗਏ ਆ। ਉਹਨਾਂ ਦਾ ਨਾਮ ਸੀਗਾ ਪੱਟੀ ਅਸੀਂ ਕਹਿੰਦੇ ਹੁੰਦੇ ਸੀਗੇ, ਨਾਮ ਭੁੱਲ ਗਿਆ ਉਹਨਾਂ ਦਾ, ਮੁਬਾਰਕਪੁਰ ਦੇ ਸੀਗੇ। ਸੋ ਲਾਲਾ ਜੀ, ਉਹਨੂੰ ਲਾਲਾ ਜੀ ਅਸੀਂ ਕਹਿੰਦੇ ਹੁੰਦੇ ਸੀਗੇ। ਸੋ ਉਹ ਕਹਿੰਦੇ ਹੁੰਦੇ ਸੀਗੇ, ਕਹਿੰਦੇ ਸ਼ੱਕ ਨੂੰ ਪਤਾ ਕੀ ਕਹਿਣਾ? ਤੁਹਾਡੇ ਅਗਰ ਮਨ 'ਚ ਸ਼ੱਕ ਆਉਂਦੀ ਹੈ ਤੇ ਤੁਸੀਂ ਫਿਰ ਸ਼ੱਕ ਨੂੰ ਕੀ ਕਹਿਣਾ? ਸਾਡੇ ਹਿਸਾਬ ਨਾਲ ਕੀ ਕਹਾਂਗੇ ਸ਼ੱਕ ਨੂੰ ਅਸੀਂ? ਅਗਰ ਸਾਡੇ ਮਨ 'ਚ ਸ਼ੱਕ ਆ ਗਈ ਹੈ ਤਾਂ ਅਸੀਂ ਕਿਸੇ ਤੇ ਪ੍ਰਾਰਥਨਾ ਕਰਦੇ ਹਾਂ ਤੇ ਮਨ 'ਚ ਸ਼ੱਕ ਆ ਗਈ ਹੈ, ਤੇ ਉੱਥੇ ਅਸੀਂ ਸ਼ੱਕ ਨੂੰ ਕੀ ਕਹਿਣਾ ਹੈ? ਐ ਸ਼ੱਕ ਮੈਨੂੰ ਤੇਰੇ ਉੱਤੇ ਹੀ ਸ਼ੱਕ ਆ। ਇੱਦਾਂ ਕਹਿੰਦੇ ਹੁੰਦੇ ਸੀ, ਐ ਸ਼ੱਕ ਮੈਨੂੰ ਤੇਰੇ ਉੱਤੇ ਸ਼ੱਕ ਹੈ, ਤੂੰ ਮੇਰੇ ਤੋਂ ਦੂਰ ਹੋ ਜਾ। ਇਸ ਕਰਕੇ ਲਿਖਿਆ ਵੀ ਤੁਸੀਂ ਭਰਮ ਨਹੀਂ ਕਰਨਾ, ਸ਼ੱਕ ਨਹੀਂ ਕਰਨੀ। ਜੋ ਦੁਆ ਕੀਤੀ ਗਈ ਹੈ ਨਾ, ਆਮੀਨ ਹੋ ਗਿਆ ਤਾਂ ਸਮਝੋ ਆਮੀਨ ਹੀ ਹੈ, ਇੱਦਾਂ ਹੀ ਹੋਊਗਾ, ਮਤਲਬ ਇੱਦਾਂ ਹੀ ਹੋਣਾ ਹੈ। ਆਮੀਨ ਖੁਦਾ ਹੈ ਮੇਰਾ ਕਹਿਤਾ ਜੋ ਕਰਤਾ ਪੂਰਾ। ਸਾਡਾ ਖੁਦਾ ਆਮੀਨ ਖੁਦਾ ਹੈ, ਪੂਰਾ ਖੁਦਾ ਹੈ, ਕਾਮਿਲ ਖੁਦਾ ਆ। ਉਹਦੇ ਵਿੱਚ ਕੋਈ ਜਿਹੜਾ ਆ ਉਹ ਨੁਕਸ ਨਹੀਂ ਹੈ, ਕੋਈ ਘਾਟ ਨਹੀਂ ਉਹਦੇ ਵਿੱਚ, ਉਹ ਪੂਰਾ ਪਰਮੇਸ਼ਰ ਹੈ, ਕਾਮਿਲ ਖੁਦਾ ਹੈ, ਉਹ ਕਾਮਿਲ ਖੁਦਾ ਆ। ਲਿਖਿਆ ਸਿਰਫ ਨਿਹਚਾ ਕਰਨੀ ਹੈ, ਭਰਮ ਕਰਨਾ ਨਹੀਂ। ਕਿਸੇ ਨੂੰ ਬੋਲਣਾ ਹੈ ਨਾ ਤੇ ਬੋਲ ਦੇਣਾ। ਸਾਡੇ ਭਾਈ ਬਾਹਰ ਆ ਤੇ ਉਹ ਕਹਿੰਦੇ ਸੀਗੇ ਵੀ 11ਵੇਂ ਮਹੀਨੇ ਸਾਡਾ ਜਿਹੜਾ ਕੰਮ ਰੁਕਿਆ ਹੋਇਆ ਕੰਮ ਹੋਣਾ ਚਾਹੀਦਾ ਆ। ਤੇ ਮੈਂ ਤੇ ਸਿੰਦੇ ਨੂੰ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਤੁਹਾਡੇ ਜਿਹੜਾ ਹੈ ਨਾ, ਜਦੋਂ ਤੁਸੀਂ ਇੰਡੀਆ ਆਉਣਾ, ਇੰਡੀਆ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡਾ ਇਹ ਕੰਮ ਪੂਰਾ। ਤੇ ਆਪਾਂ ਨਹੀਂ ਭਰਮ ਕੀਤਾ, ਆਪਾਂ ਨਹੀਂ ਸ਼ੱਕ ਕੀਤੀ, ਦੁਆ ਕਰਦੇ ਰਹੇ ਹਾਂ। ਆਖਰ ਇਹ ਕਹਿੰਦੇ ਰਹੇ ਕਿ ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ। ਤੇ ਉਹ ਹਾਲੇ 11ਵੇਂ ਮਹੀਨੇ ਚੜ੍ਹਿਆ ਸੀਗਾ ਤੇ 8-9 ਤਰੀਕ ਨੂੰ ਜਿਹੜਾ ਉਹਨਾਂ ਦੇ ਪ੍ਰਭੂ ਨੇ ਉਹਨਾਂ ਦੇ ਬਰਕਤ ਦੇ ਭੰਡਾਰ ਖੋਲ੍ਹ ਦਿੱਤੇ। ਤੇ ਪਤਾ ਹੀ ਨਹੀਂ ਲੱਗਦਾ ਕਿੰਨੀ ਬਰਕਤ ਹੈ, ਹੈ ਨਾ। ਉਹ ਬੜੇ ਉਛਲਦੇ ਆ ਖੁਸ਼ੀ ਦੇ ਨਾਲ। ਕੀ ਕਿਹਾ ਸੀ ਅਸੀਂ ਕਿ ਪ੍ਰਭੂ ਇਹਨਾਂ ਦੇ ਵਾਸਤੇ ਜਿਹੜੇ ਕੰਮ ਰੁਕੇ ਆ ਉਹ 11ਵੇਂ ਮਹੀਨੇ ਵਿੱਚ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹ ਖੋਲ੍ਹ ਦਿੱਤੇ। ਪ੍ਰਭੂ ਨੇ ਕੀ ਕੀਤਾ?
ਖੋਲ੍ਹ ਦਿੱਤੇ ਨਾ। ਇਹਦਾ ਮਤਲਬ ਸ਼ਬਦਾਂ ਦੇ ਵਿੱਚ ਕੀ ਆ?
ਸ਼ਕਤੀ।
ਭਰਮ ਨਹੀਂ ਕਰਨਾ, ਸ਼ੱਕ ਨਹੀਂ ਕਰਨਾ, ਨਿਹਚਾ ਕਰਨੀ ਆ, ਵਿਸ਼ਵਾਸ ਕਰਨਾ ਆ, ਸ਼ੱਕ ਨਹੀਂ ਕਰਨੀ। ਕੀ ਕਰਨਾ ਸੀ? ਵਿਸ਼ਵਾਸ ਕਰਨਾ ਆ। ਇਹ ਲਿਖਿਆ ਵਿਸ਼ਵਾਸ ਨਾਲ ਪ੍ਰਭੂ ਨੇ ਕਿਹਾ ਹਜੀਰ ਦਾ ਬ੍ਰਿਛ ਨਹੀਂ ਸੁੱਕ ਸਕਦਾ। ਤੁਸੀਂ ਪਹਾੜ ਨੂੰ ਕਹੋਗੇ ਨਾ ਭਾਈ ਸਮੁੰਦਰ ਵਿੱਚ ਚਲਿਆ ਜਾ, ਉੱਥੇ ਵੀ ਚਲੇ ਜਾਵੇਗਾ, ਪਰ ਭਰਮ ਕਰਨਾ ਨਹੀਂ।
ਚਲੇ
ਪ੍ਰਭੂ ਨੇ ਕਿਹਾ ਜੇਕਰ ਤੁਹਾਡੇ ਅੰਦਰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੈ ਤਾਂ ਹਨਾ, ਤੁਸੀਂ ਪਹਾੜ ਨੂੰ ਕਹੋਗੇ ਤੇ ਉਹ ਵੀ ਸਮੁੰਦਰ ਵਿੱਚ ਜਾ ਸਕਦਾ। ਆਖਰੀ ਆਇਤ ਪੜ੍ਹ ਦਿਓ, ਕੀ ਕਹਿੰਦੇ?
ਅਤੇ ਸਭ ਕੁਝ ਜੋ ਤੁਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰਕੇ ਮੰਗੋ ਸੋ ਪਾਓਗੇ।
ਹਾਂ, ਸਭ ਕੁਛ ਜੋ ਤੁਸੀਂ ਪ੍ਰਾਰਥਨਾ ਕਰਕੇ ਮੰਗੋਗੇ ਉਹ ਸਭ ਕੁਛ ਕੀ ਕਰ ਲਓਗੇ?
ਪਾਓ।
ਉਹ ਪਾ ਲਵੋਗੇ। ਇਸ ਹਿੱਸੇ ਦੀ ਆਖਰੀ ਆਇਤ ਪੜ੍ਹਾਈ ਆ, ਹਾਲੇ ਇੱਕ ਦੋ ਆਇਤਾਂ ਅਸੀਂ ਹੋਰ ਪੜ੍ਹਨੀ, ਇੱਕ ਹੋਰ ਪੜ੍ਹਾਂਗੇ, ਸਾਡਾ ਟਾਈਮ ਹਾਲੇ ਪੂਰਾ ਨਹੀਂ ਹੋਇਆ। ਹਾਲੇ ਸਿਰਫ ਕਿੰਨੇ ਮਿੰਟ ਹੋਏ ਆ? 21, ਹਾਂ 21, 20-21 ਮਿੰਟ ਹੋਏ ਆ। ਸੋ ਅਸੀਂ ਅੱਧੇ ਘੰਟੇ ਦਾ ਮੈਸੇਜ ਸੁਣਾਈਦਾ ਆ ਤਾਂ ਕਿ ਅਸੀਂ ਜਿਹੜਾ ਲੋਕਾਂ ਵਿੱਚ ਸਰਵ ਵੀ ਕਰਨਾ ਹੁੰਦਾ ਆ, YouTube 'ਤੇ ਪਾਉਣਾ ਹੁੰਦਾ ਆ। ਅਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ, YouTube ਸੁਣਨ ਵਾਲਿਆਂ ਦਾ, Facebook ਦੇਖਣ ਵਾਲਿਆਂ ਦਾ, ਜਿਹੜੇ ਬਹੁਤ ਵਧੀਆ ਤਰੀਕੇ ਨਾਲ ਸੁਣਦੇ ਆ ਅਤੇ ਕਮੈਂਟ ਵੀ ਕਰਦੇ ਆ, ਕਿਉਂਕਿ ਖੁਦਾ ਉਹਨਾਂ ਨੂੰ ਬਰਕਤ ਦਿੰਦਾ ਆ। ਸੋ ਇਸ ਕਰਕੇ ਲਿਖਿਆ ਪ੍ਰਭੂ ਨੇ ਕਿਹਾ ਕਿ ਤੁਸੀਂ ਜੋ ਕੁਛ ਵੀ ਨਿਹਚਾ ਦੇ ਨਾਲ ਪ੍ਰਾਰਥਨਾ ਕਰਕੇ ਮੰਗੋਗੇ ਸੋ ਹੀ ਪਾਓਗੇ, ਸੋ ਤੁਹਾਨੂੰ ਮਿਲ ਜਾਵੇਗਾ। ਸੋ ਇਸ ਕਰਕੇ ਪ੍ਰਾਰਥਨਾ ਦੀ ਆਦਤ ਸਾਨੂੰ ਪਾਉਣੀ ਚਾਹੀਦੀ ਹੈ। ਜੋ ਮੰਗੋਗੇ, ਕਿੱਦਾਂ ਮੰਗਣਾ ਸੀ? ਬੋਲ ਕੇ ਨਾ। ਲਿਖਿਆ ਦਿਲ ਸੇ ਤੂੰ ਮਾਨ ਲੈ ਔਰ ਮੂੰਹ ਸੇ ਇਕਰਾਰ ਕਰ। ਬੋਲਣਾ ਜ਼ਰੂਰ ਹੈ ਅਸੀਂ, ਜਦ ਕਿ ਪਰਮੇਸ਼ਰ ਸਭ ਕੁਝ ਜਾਣਦਾ ਆ, ਪਰ ਪਰਮੇਸ਼ਰ ਤਾਂ ਜਾਣਦਾ ਆ, ਪਰ ਪਰਮੇਸ਼ਰ ਚਾਹੁੰਦਾ ਵੀ ਇਹ ਵੀ ਕੁਛ ਮੰਗਦੇ ਆ, ਇਹ ਵੀ ਕੁਛ ਬੋਲਦੇ ਆ, ਜਾਂ ਮੇਰੇ ਕੋਲੋਂ ਮੰਗਦੇ ਆ ਤਾਂ ਕਿਸ ਤਰੀਕੇ ਨਾਲ ਮੰਗਦੇ ਆ, ਜਾਂ ਮੇਰੇ ਕੋਲੋਂ ਮੰਗਦੇ ਆ ਕਿਸ ਰੀਤੀ ਦੇ ਨਾਲ ਮੰਗਦੇ ਆ, ਜਾਂ ਮੇਰੇ ਕੋਲੋਂ ਮੰਗਦੇ ਆ ਕਿਹੜਾ ਤਰੀਕਾ ਅਪਣਾਉਂਦੇ ਹੋ, ਕਿ ਇਹਨਾਂ ਦੀ ਮਨਸ਼ਾ ਕੀ ਆ, ਇਹਨਾਂ ਦੀ ਇੱਛਾ ਕੀ ਆ, ਇਹਨਾਂ ਦਾ ਮਨੋਰਥ ਕੀ ਆ। ਪਰਮੇਸ਼ਰ ਉਹਨਾਂ ਚੀਜ਼ਾਂ ਨੂੰ ਵੇਖਦਾ ਆ। ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਜੋ ਤੁਸੀਂ ਮੰਗਦੇ ਹੋ ਉਹ ਤੋਂ ਬਾਅਦ ਇਹ ਜ਼ਰੂਰ ਕਿਹਾ ਕਰੋ ਕਿ ਪ੍ਰਭੂ ਸਾਡੀ ਨਹੀਂ ਤੁਹਾਡੀ ਮਰਜ਼ੀ ਪੂਰੀ ਹੋਵੇ, ਤੇ ਫਿਰ ਉਹਦੀ ਮਰਜ਼ੀ ਪੂਰੀ ਹੋਣ ਦੇਣੀ ਆ। ਆਹ ਮੇਰੇ ਜਿਹੜਾ ਆਪਰੇਸ਼ਨ ਹੋਇਆ, ਇਹ ਮੈਨੂੰ ਕਈ ਵਾਰ ਵਿੱਕੀ ਨੇ ਕਿਹਾ ਚਾਚਾ ਤੁਸੀਂ ਸਕੈਨ ਕਰਾਓ, ਹੈ ਨਾ, ਅਤੇ ਮੈਂ ਅਣਗੌਲਿਆ ਕਰ ਦਿੱਤਾ, ਹੈ ਨਾ। ਪਰ ਹੋਇਆ ਕੀ ਫਿਰ? ਉਹੀ ਜੋ ਪ੍ਰਭੂ ਚਾਹੁੰਦਾ ਸੀ। ਪ੍ਰਭੂ ਇਹ ਚਾਹੁੰਦਾ ਸੀਗਾ ਕਿ ਆਪਰੇਸ਼ਨ ਹੋ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਖਿਦਮਤ ਦੇ ਉੱਪਰ ਜਾਈਏ ਤੇ ਮੁੜ ਕੇ ਇਹ ਕਦੇ ਬਿਮਾਰੀ ਨਾ ਆਵੇ। ਬੋਲੋ ਹਾਲੇਲੂਇਆ। ਸਾਡਾ ਪਰਮੇਸ਼ਰ ਖਿਆਲ ਰੱਖਣ ਵਾਲਾ ਸਾਡਾ ਪਰਮੇਸ਼ਰ ਆ।
ਹਾਲੇਲੂਇਆ।
ਸਾਡੇ ਸ਼ਬਦਾਂ ਵਿੱਚ ਕੀ ਆ? ਬੋਲੀਏ, ਬੁਲੰਦ ਆਵਾਜ਼ ਨਾਲ ਬੋਲੀਏ, ਸਾਡੇ ਸ਼ਬਦਾਂ ਵਿੱਚ ਕੀ ਆ?
ਸ਼ਕਤੀ,
ਸ਼ਕਤੀ ਹੈ।
ਪਰਮੇਸ਼ਰ ਦੇ ਸ਼ਬਦਾਂ ਵਿੱਚ ਕੀ ਆ?
ਸ਼ਕਤੀ ਹੈ।
ਨਬੀਆਂ ਦੇ ਸ਼ਬਦਾਂ ਵਿੱਚ ਕੀ ਸੀ?
ਸ਼ਕਤੀ,
ਸ਼ਕਤੀ।
ਪ੍ਰਭੂ ਯਿਸੂ ਮਸੀਹ ਦੇ ਸ਼ਬਦਾਂ ਵਿੱਚ ਕੀ ਆ?
ਸ਼ਕਤੀ।
ਸ਼ਕਤੀ ਆ।
ਸ਼ਕਤੀ ਹੈ।
ਤੇ ਉਹੀ ਸ਼ਕਤੀ ਸਾਨੂੰ ਦਿੱਤੀ ਹੋਈ ਹੈ ਪਰਮੇਸ਼ਰ ਨੇ। ਸਾਨੂੰ ਬਹੁਤੇ ਫਾਰਮੂਲੇ ਵਰਤਣ ਦੀ ਲੋੜ ਨਹੀਂ। ਮੈਂ ਅਕਸਰ ਕਹਿੰਦਾ ਹੁੰਦਾ ਕਿ ਇੱਕ ਫਾਰਮੂਲਾ ਜਦੋਂ ਡਾਕਟਰ ਫਾਰਮੂਲਾ ਵਰਤਦੇ, ਜਾਂ ਕਿ ਪਾਦਰੀ ਵੀ ਫਾਰਮੂਲਾ ਵਰਤਦੇ ਆ, ਜਿਹੜਾ ਫਾਰਮੂਲਾ ਸੰਤ ਪੌਲੁਸ ਨੇ ਵਰਤਿਆ, ਉਹੀ ਫਾਰਮੂਲਾ ਅੱਜ ਕਈ ਪਾਦਰੀ ਵੀ, ਉਹੀ ਕਈ ਨਬੀ ਵੀ ਵਰਤਦੇ ਆ। ਕੱਪੜਿਆਂ ਉੱਤੇ ਪ੍ਰਾਰਥਨਾਵਾਂ ਕਰਦੇ ਤੇ ਲੋਕਾਂ ਨੂੰ ਛੁਹਾਉਂਦੇ ਆ ਤੇ ਲੋਕੀ ਚੰਗੇ। ਇਹ ਫਾਰਮੂਲੇ ਆ। ਪਾਣੀ ਤੇ ਪ੍ਰਾਰਥਨਾ ਕਰਦੇ, ਕਹਿੰਦੇ ਕਮਰਿਆਂ ਵਿੱਚ ਛਿੜਕਾ ਦਿਓ, ਇੱਧਰ ਛਿੜਕਾ ਦਿਓ, ਉੱਧਰ ਛਿੜਕਾ ਦਿਓ, ਪੀਣ ਵਾਸਤੇ ਦੇ ਦਿਓ। ਇਹ ਕੀ ਆ? ਫਾਰਮੂਲਾ ਆ। ਪਰ ਇੱਕ ਫਾਰਮੂਲਾ ਜਿਹੜਾ ਸਰਵ ਸ਼ਕਤੀਮਾਨ ਪਰਮੇਸ਼ਰ ਦੇ ਕੋਲ ਫਾਰਮੂਲਾ ਹੈ, ਉਹ ਕਿਹੜਾ ਆ? ਸ਼ਬਦਾਂ ਦਾ। ਸ਼ਬਦ ਵਾਲਾ ਫਾਰਮੂਲਾ ਜਿਹੜਾ ਉਹ ਅਸੀਂ ਅਪਣਾਉਣਾ, ਕਿਉਂਕਿ ਉਹ ਆਦਿ ਤੋਂ ਹੀ ਆ। ਪਰਮੇਸ਼ਰ ਵੀ ਆਦਿ ਤੋਂ, ਉਹਦੇ ਸ਼ਬਦ ਵੀ ਆਦਿ ਤੋਂ ਹੀ ਆ। ਸੋ ਹਜ਼ੀਰ ਦਾ ਬ੍ਰਿਛ ਸੁੱਕ ਗਿਆ, ਪ੍ਰਭੂ ਨੇ ਕਿਹਾ ਤੈਨੂੰ ਗਾਂਹ ਤੋਂ ਕੋਈ ਫਲ ਨਾ ਲੱਗੇ। ਸੋ ਜੇਕਰ ਸਾਡੀਆਂ ਜ਼ਿੰਦਗੀਆਂ ਵਿੱਚ ਵੀ ਕੋਈ ਫਲ ਨਹੀਂ ਹੋਵੇਗਾ, ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੀ ਕੋਈ ਫਲ ਅਸੀਂ ਨਹੀਂ ਰੱਖਾਂਗੇ, ਤੇ ਪ੍ਰਭੂ ਸਾਨੂੰ ਇਸ ਬ੍ਰਿਛ ਦੀ ਤਰ੍ਹਾਂ ਜਿਹੜਾ ਆ ਉਹ ਸਾਨੂੰ ਵੀ ਨਕਾਰ ਸਕਦਾ। ਸਾਡੀ ਜ਼ਿੰਦਗੀ ਤੋਂ ਫਲ ਆਉਣਾ ਚਾਹੀਦਾ ਹੈ। ਸਾਡੀ ਜ਼ਿੰਦਗੀਆਂ ਤੋਂ ਪ੍ਰਭੂ ਦੇ ਨਾਮ ਦੀ ਮਹਿਮਾ ਹੋਣੀ ਚਾਹੀਦੀ ਹੈ। ਸੋ ਸ਼ਬਦਾਂ ਵਿੱਚ ਸਾਡੇ ਵਿੱਚ ਸ਼ਕਤੀ ਹੈ, ਅਸੀਂ ਇਹਨੂੰ ਸਹੀ ਇਸਤੇਮਾਲ ਜਿਹੜਾ ਆ ਉਹ ਕਰਨਾ ਆ। ਸੰਦੇਸ਼ ਇਹ ਹੈ ਪ੍ਰਭੂ ਯਿਸੂ ਮਸੀਹ ਦਾ ਕਿ ਅਸੀਂ ਉਹਦੇ ਵਚਨ ਨੂੰ ਪੜ੍ਹੀਏ, ਸਿੱਖੀਏ ਕਿੱਥੇ ਕਿੱਥੇ ਪ੍ਰਭੂ ਯਿਸੂ ਨੇ ਸ਼ਬਦਾਂ ਦੁਆਰਾ ਕੰਮ ਕੀਤਾ ਤੇ ਕਿੱਥੇ ਕਿੱਥੇ ਅਸੀਂ ਜਿਹੜਾ ਉਹਦੇ ਸ਼ਬਦਾਂ ਨੂੰ ਇਸਤੇਮਾਲ ਕਰਨਾ ਹੈ। ਲੂਕਾ ਦੀ ਅੰਜੀਲ 13 ਬਾਬ ਉਹਦੀ 6 ਔਰ 9 ਆਇਤ ਪੜ੍ਹਾਂਗੇ, 6 ਤੋਂ 9, ਉਸ ਤੋਂ ਬਾਅਦ ਅਸੀਂ ਪ੍ਰਾਰਥਨਾ ਕਰਾਂਗੇ। ਲੂਕਾ 13 ਉਹਦੀ 6 ਤੋਂ ਲੈ ਕੇ 9 ਆਇਤ ਤੱਕ।
ਯਿਸੂ ਨੇ ਉਹਨਾਂ ਨੂੰ ਇਹ ਦ੍ਰਿਸ਼ਟਾਂਤ ਦਿੱਤਾ ਜੋ ਕਿਸੇ ਮਨੁੱਖ ਦੇ ਅੰਗੂਰੀ ਬਾਗ ਵਿੱਚ ਇੱਕ ਅੰਜੀਰ ਦਾ ਰੁੱਖ ਲੱਗਿਆ ਹੋਇਆ ਸੀ ਅਤੇ ਉਹ ਉਸ ਦਾ ਫਲ ਲੈਣ ਆਇਆ, ਪਰ ਨਹੀਂ ਲੱਭਾ।
ਪੜ੍ਹੀਏ।
ਤਦ ਉਸਨੇ ਬਾਗਬਾਨ ਨੂੰ ਆਖਿਆ, ਵੇਖ, ਮੈਂ ਇਸ ਅੰਜੀਰ ਦੇ ਰੁੱਖ ਦੇ ਫਲ ਲੈਣ ਨੂੰ 3 ਸਾਲਾਂ ਤੋਂ ਆਉਂਦਾ ਹਾਂ, ਪਰ ਨਹੀਂ ਲੱਭਦਾ। ਇਸ ਨੂੰ ਵੱਢ ਸੁੱਟ। ਇਹ ਕਦ ਤੱਕ ਐਵੇਂ ਹੀ ਜ਼ਮੀਨ ਘੇਰੀ ਰੱਖੇਗਾ?
ਪੜ੍ਹੀਏ ਅੱਗੇ।
ਪਰ ਉਸਨੇ ਉਹਨੂੰ ਉੱਤਰ ਦਿੱਤਾ, ਸਵਾਮੀ ਜੀ, ਇਸ ਵਾਰ ਇਸ ਨੂੰ ਰਹਿਣ ਦਿਓ। ਮੈਂ ਇਸ ਦੇ ਆਲੇ ਦੁਆਲੇ ਖਾਲ ਪੁੱਟਾਂਗਾ ਅਤੇ ਖਾਦ ਪਾਵਾਂਗਾ। ਸ਼ਾਇਦ ਅਗਲੇ ਸਾਲ ਫਲ ਲੱਗੇ, ਨਹੀਂ ਤਾਂ ਇਸ ਨੂੰ ਵੱਢ ਦੇਣਾ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਇਹ ਹਜੀਰ ਦੇ ਬ੍ਰਿਛ ਦਾ ਇੱਕ ਹੋਰ ਦ੍ਰਿਸ਼ਟਾਂਤ ਆ, ਪ੍ਰਭੂ ਯਿਸੂ ਨੇ ਦੱਸਿਆ, ਇਹ ਉਹ ਤੋਂ ਥੋੜ੍ਹਾ ਵੱਖਰਾ ਆ, ਹੈ ਨਾ। ਕਿਸੇ ਨੇ ਆਪਣੇ ਬਾਗ ਦੇ ਵਿੱਚ ਹਜੀਰ ਦਾ ਜਿਹੜਾ ਪੇੜ ਲਗਾਇਆ ਤੇ ਉਹ ਵੀ ਫਲ ਲੈਣ ਦੇ ਵਾਸਤੇ ਗਿਆ ਆ ਤੇ ਉਹਨੂੰ ਉੱਥੋਂ ਫਲ ਲੱਭਾ ਨਹੀਂ। ਮੈਂ ਪਹਿਲਾਂ ਦੱਸਿਆ ਸੀਗਾ ਕਿ ਜਿੱਥੇ ਬ੍ਰਿਛ ਆਉਂਦਾ ਹੈ ਨਾ, ਬਾਈਬਲ ਦੇ ਵਿੱਚ ਬ੍ਰਿਛ ਦਾ ਜ਼ਿਕਰ ਆਉਂਦਾ ਆ, ਉੱਥੇ ਸਮਝੋ ਸਾਡਾ ਜ਼ਿਕਰ ਆਉਣ ਡਿਆ, ਉੱਥੇ ਸਮਝੋ ਇਨਸਾਨਾਂ ਦਾ ਜ਼ਿਕਰ ਆਉਣ ਡਿਆ। ਇਨਸਾਨ ਬ੍ਰਿਛ ਦੀ ਤਰ੍ਹਾਂ ਆ। ਪ੍ਰਭੂ ਯਿਸੂ ਮਸੀਹ ਨੇ ਇੱਕ ਅੰਨ੍ਹੇ ਦੀਆਂ ਅੱਖਾਂ ਖੋਲ੍ਹੀਆਂ ਤੇ ਉਹਨੂੰ ਪੁੱਛਿਆ ਵੀ ਤੈਨੂੰ ਮਨੁੱਖ ਨਜ਼ਰ ਆਉਂਦੇ? ਉਹ ਕਹਿੰਦਾ ਮੈਨੂੰ ਮਨੁੱਖ ਤਾਂ ਨਜ਼ਰ ਆਉਂਦੇ ਆ ਪਰ ਰੁੱਖਾਂ ਵਰਗੇ। ਮਨੁੱਖ ਤੇ ਨਜ਼ਰ ਆਉਂਦੇ ਆ ਪਰ ਲੱਗਦਾ ਵੀ ਇਹ ਮਨੁੱਖ ਨਹੀਂ, ਇਹ ਰੁੱਖ ਆ।
ਜਿਹੜੇ ਇੱਕੋ ਜਗ੍ਹਾ ਤੇ ਲੱਗੇ ਹੋਏ ਆ, ਕਿਤੇ ਹਿੱਲ ਜੁਲ ਉਹਨਾਂ ਕੋਲ ਹੁੰਦੀ ਹਿਲਦੇ ਜੁਲਦੇ ਨਹੀਂ ਆ।
ਨਹੀਂ,
ਅਸੀਂ ਰੁੱਖ ਨਹੀਂ, ਅਸੀਂ ਮਨੁੱਖ ਬਣਨਾ। ਰੁੱਖ ਖੜਾ ਰਹਿੰਦਾ ਆ, ਉਹਨੂੰ ਕਦੇ ਤਾਂ ਫਲ ਲੱਗਦਾ ਵੀ ਨਹੀਂਗਾ, ਪਰ ਸਾਨੂੰ ਜਿਹੜਾ ਆ ਉਹ ਹਮੇਸ਼ਾ ਫਲ ਲੱਗੇ ਰਹਿਣੇ ਚਾਹੀਦੇ। ਕਿਹੜੇ ਫਲ ਆ? ਆਤਮਾ ਦਾ ਫਲ। ਆਤਮਾ ਦਾ ਫਲ ਕਿੰਨੇ ਫਲ ਆਤਮਾ ਦੇ?
ਨੋ,
9 ਫਲ ਜਿਹੜੇ ਆ ਸਾਨੂੰ ਹਮੇਸ਼ਾ ਲੱਗੇ ਰਹਿਣੇ। ਅਸੀਂ ਮਨੁੱਖ ਬਣਨਾ ਆ ਤੇ ਰੁੱਖ ਬਣਨਾ, ਰੁੱਖ ਨਹੀਂ ਜੇ ਬਣਨਾ।
ਨਹੀਂ,
ਸੋ ਮਾਲਕ ਉਸ ਬ੍ਰਿਛ ਤੋਂ ਫਲ ਲੈਣ ਵਾਸਤੇ ਗਿਆ ਤੇ ਜਦੋਂ ਗਿਆ ਤੇ ਉਸ ਬ੍ਰਿਛ ਵਿੱਚ ਕੋਈ ਫਲ ਲੱਗਾ ਹੀ ਨਹੀਂ ਸੀਗਾ। ਤੇ ਮਾਲਕ ਨੇ ਕੀ ਕਿਹਾ ਨੌਕਰ ਨੂੰ, ਜਿਹੜਾ ਮਾਲੀ ਸੀ ਉੱਥੇ, ਜਿਹੜਾ ਗਾਰਡਨਰ ਸੀਗਾ, ਉਹਨੂੰ ਕੀ ਕਿਹਾ ਮਾਲਕ ਨੇ? ਯਾਰ ਇਹਨੂੰ ਕੀ ਕਰ, ਵੱਢ ਦੇ। ਜਿਸ ਤਰ੍ਹਾਂ ਯੂਹੰਨਾ ਨੇ ਕਿਹਾ ਕਿ ਹੁਣ ਕੁਹਾੜਾ ਬ੍ਰਿਛ ਦੀ ਜੜ੍ਹ ਉੱਤੇ ਰੱਖਿਆ ਹੋਇਆ ਆ। ਮਾਲਕ ਨੇ ਕਿਹਾ ਵੀ ਇਹਨੂੰ ਵੱਢ, ਇਹਨੂੰ ਵੱਢ ਦੇ। ਤੇ ਪਰ ਮਾਲੀ ਨੇ ਕੀ ਕਿਹਾ?
ਇਸ ਸਾਲ ਇਹਨੂੰ ਰਹਿ
ਹਾਂ, ਇਹਨੂੰ ਇੱਕ ਸਾਲ ਹੋਰ ਰਹਿਣ ਦਿਓ, ਸਾਲ ਮੁੱਕਣ ਵਾਲਾ ਆ। ਤੇ ਪ੍ਰਭੂ ਯਿਸੂ ਮਸੀਹ ਸਾਡੀ ਸਿਫਾਰਿਸ਼ ਕਰਦੇ ਆ ਪਰਮੇਸ਼ਰ ਦੇ ਕੋਲ। ਅਗਰ ਸਾਨੂੰ ਪਿਛਲੇ ਸਾਲ 'ਚ ਇਸ ਸਾਲ 'ਚ ਕੋਈ ਫਲ ਨਹੀਂ ਨਾ ਅਸੀਂ ਦੇ ਸਕੇ ਪ੍ਰਭੂ ਨੂੰ, ਤੇ ਆਉਣ ਵਾਲੇ ਸਾਲਾਂ ਵਿੱਚ ਅਸੀਂ ਫਲ ਦਈਏ। ਸੋ ਪਰਮੇਸ਼ਵਰ ਦੇ ਹਜ਼ੂਰ ਪ੍ਰਭੂ ਯਿਸੂ ਮਸੀਹ ਸਾਡੀ ਸਿਫਾਰਿਸ਼ ਕਰਦੇ ਆ ਕਿ ਪਿਤਾ ਇਹਨੂੰ ਵੱਢੀ ਨਾ, ਇਹਨੂੰ ਨੁਕਸਾਨ ਨਾ ਦੇਈਂ, ਮੈਂ ਇਹਨੂੰ ਹੋਰ ਸਿਖਾਵਾਂਗਾ, ਮੈਂ ਇਹ 'ਤੇ ਹੋਰ ਆਪਣਾ ਪਿਆਰ ਜਤਾਵਾਂਗਾ, ਮੈਂ ਤੇ ਹੋਰ ਦਇਆ ਕਰਾਂਗਾ। ਹੋ ਸਕਦਾ ਵੀ ਅਗਲੇ ਸਾਲ ਨੂੰ ਇਹਨੂੰ ਫਲ ਲੱਗੇ, ਹੋ ਸਕਦਾ ਅਗਲੇ ਸਾਲ ਨੂੰ ਇਹਨੂੰ ਬਹੁਤਾਇਤ ਨਾਲ ਫਲ ਲੱਗੇ, ਤੇ ਤੂੰ ਇਹਨੂੰ ਵੱਢ ਨਾ। ਤੇ ਮਾਲੀ ਨੇ ਕਿਹਾ ਵੀ ਮੈਂ ਇਹਨੂੰ ਖਾਲ ਖੋਦੂੰਗਾ, ਇਹਨੂੰ ਪਾਣੀ ਪਾਊਂਗਾ, ਇਹਦੀ ਸੰਭਾਲ ਕਰੂੰਗਾ, ਟਾਈਮ ਨਾਲ ਇਹਨੂੰ ਵੇਖੂੰਗਾ ਤੇ ਇਹਨੂੰ ਫਲ ਲੱਗੇਗਾ ਤੇ ਇਹ ਫਲ ਦਊਗਾ। ਅਗਰ ਫਲ ਨਾ ਦੇਵੇ ਤਾਂ ਫਿਰ ਤੂੰ ਕੀ ਕਰੀ? ਫਿਰ ਤੂੰ ਪ੍ਰਭੂ ਯਿਸੂ ਮਸੀਹ ਬਾਗ ਦਾ ਮਾਲੀ ਹੈ, ਹੈ ਨਾ? ਪ੍ਰਭੂ ਯਿਸੂ ਮਸੀਹ ਬਾਗਬਾਨ ਹੈ, ਬਾਗਬਾਨ ਲਿਖਿਆ ਨਾ। ਪ੍ਰਭੂ ਯਿਸੂ ਸਾਡਾ ਅਜ਼ਾਲੀ ਹੈ, ਉਹ ਬਾਗਬਾਨ ਆ। ਅਸੀਂ ਦੁਨੀਆ ਇੱਕ ਬਾਗ ਹੈ ਤੇ ਉਹ ਸਾਡਾ ਬਾਗਬਾਨ ਆ, ਬਾਗ ਦਾ ਮਾਲਕ ਉਹ ਆ। ਤੇ ਉਹ ਜਿਹੜਾ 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 ਫਲ ਨਹੀਂ ਦੇਵੇਗਾ ਉਹਨੂੰ ਕੀ ਕਰੇਗਾ ਫਿਰ? ਟਕ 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 ਵੱਢਦਾ ਵੱਢਦਾ ਜਾਵੇਗਾ। ਪਰ ਜਿਹੜਾ ਉਹਦੀ ਦਇਆ ਵਿੱਚ ਆ ਗਿਆ ਉਹ ਹਮੇਸ਼ਾ ਦਾ ਜੀਵਨ ਪਾਵੇਗਾ। ਉਹਦੀ ਦਇਆ ਦੇ ਵਿੱਚ ਅਸੀਂ ਰਹਿਣਾ, ਉਹਦੇ ਚਰਨਾਂ 'ਚ ਲੱਗੇ ਰਹਿਣਾ, ਉਹਦੇ ਡਰ ਖੌਫ ਦੇ ਵਿੱਚ ਲੱਗੇ ਰਹਿਣਾ, ਉਹਦੇ ਵਚਨਾਂ ਨੂੰ ਅਸੀਂ ਪੂਰਾ ਕਰਨਾ, ਤਾਂ ਕਿ ਜਿਹੜਾ ਅਸੀਂ ਉਸ ਤਬਾਹੀ ਤੋਂ ਬਚ ਸਕੀਏ। ਔਰ ਅਸੀਂ ਜਿਸ ਤਰ੍ਹਾਂ ਪ੍ਰਭੂ ਨੇ ਕਿਹਾ ਸੀਗਾ ਕਿ ਤੁਹਾਡਾ ਵਿਸ਼ਵਾਸ, ਤੁਹਾਡੇ ਵਿਸ਼ਵਾਸ ਹੋਣਾ ਚਾਹੀਦਾ, ਤੁਸੀਂ ਉਹ ਪਹਾੜ ਨੂੰ ਕਹੋ ਵੀ ਸਮੁੰਦਰ ਵਿੱਚ ਚਲਿਆ ਜਾਵੇਗਾ। ਵਿਸ਼ਵਾਸ ਕਰਨਾ ਤੇ ਪਰ ਭਰਮ ਕਰਨਾ, ਵਿਸ਼ਵਾਸ ਕਰਨਾ, ਸ਼ੱਕ ਕਰਨੀ ਨਹੀਂ।
ਨਹੀਂ।
ਸੋ ਜੋ ਕੁਝ ਤੁਸੀਂ ਕਹੋਗੇ ਪ੍ਰਭੂ ਕਹਿੰਦਾ ਉਹ ਸਭ ਕੁਝ ਪੂਰਾ ਹੋ ਜਾਵੇਗਾ, ਕਿਉਂਕਿ ਸ਼ਬਦਾਂ ਦੇ ਵਿੱਚ ਕੀ ਆ? ਸ਼ਕਤੀ ਆ। ਬੋਲੋ ਹਾਲੇਲੂਇਆ।
ਖੁਦਾਵੰਦ ਤੁਹਾਨੂੰ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਇਹ ਬਚਨ ਬੋਲਣ ਤੇ, ਤੁਹਾਡੇ ਸਿੱਖਣ ਤੇ ਖੁਦਾਵੰਦ ਤੁਹਾਨੂੰ ਬਹੁਤ ਤੌਫੀਕ ਦੇਵੇ ਔਰ ਪਰਮੇਸ਼ਰ ਤੁਹਾਨੂੰ ਉਹ ਬ੍ਰਿਛ ਬਣਾਵੇ ਜਿਸ ਬ੍ਰਿਛ ਨੂੰ 12 ਮਹੀਨੇ ਫਲ ਲੱਗੇ ਰਹਿੰਦੇ ਆ। ਆਮੀਨ। ਪ੍ਰਕਾਸ਼ ਦੀ ਪੋਥੀ 'ਚ ਕੀ ਲਿਖਿਆ ਕਿ ਉਹ ਬ੍ਰਿਛ ਜਿਹੜਾ ਆ ਜਿਹਨੂੰ 12 ਮਹੀਨੇ ਫਲ ਲੱਗੇ ਰਹਿੰਦੇ ਆ, ਉਹ ਪ੍ਰਭੂ ਯੀਸ਼ੂ ਮਸੀਹ ਆ। ਤੇ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਔਲਾਦ ਆ, ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਬੱਚੇ ਆ। ਤੇ ਜੇਕਰ ਪ੍ਰਭੂ ਯੀਸ਼ੂ ਮਸੀਹ ਉਹ ਬ੍ਰਿਛ ਆ ਤੇ ਅਸੀਂ ਵੀ ਉਹ ਬ੍ਰਿਛ ਬਣਨਾ ਆ। ਅਸੀਂ ਵੀ ਐਸਾ ਬ੍ਰਿਛ ਬਣ ਜਾਈਏ ਕਿ ਜਿਹਨੂੰ ਅਸੀਂ ਆਸ਼ੀਸ਼ ਬੋਲੀਏ, ਉਹਨੂੰ ਆਸ਼ੀਸ਼ ਮਿਲੇ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ। ਅੱਜ ਦੇ ਵਚਨਾਂ ਦੇ ਲਈ ਪ੍ਰਭੂ ਦਾ ਧੰਨਵਾਦ ਕਰਾਂਗੇ। ਆਪਣੇ ਹੋਠਾਂ ਨੂੰ ਖੋਲ੍ਹ ਕੇ ਪ੍ਰਭੂ ਦੀ ਸਤਾਇਸ਼ ਕਰਾਂਗੇ।
ਧੰਨਵਾਦ, ਧੰਨਵਾਦ।